ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਠੀਕ ਹੋ?
ਹਾਂ, ਠੀਕ ਹੈ ਜੀ, ਬੈਠੋ।
ਅੱਛਾ ਜੀ, ਸੀਤੇ ਕੱਪੜੇ?
ਹਾਂ, ਸੀਤੇ, ਮੈਂ ਕੱਲ ਹੀ ਸੀਤੇ ਸੀਗੇ।
ਅੱਛਾ ਜੀ, ਕੱਲ ਮੇਰੇ ਪਾਸ ਟਾਈਮ ਹੀ ਨਹੀਂ ਲੱਗਾ ਹੈਗਾ।
ਬਹਿ ਫੇਰ ਲੈ ਲਓ, ਬਹਿ ਜਾਓ।
ਹਾਂਜੀ, ਕੱਲ ਮੇਰਾ ਟਾਈਮ ਹੀ ਨਹੀਂ ਲੱਗਾ ਹੈਗਾ ਤੇ ਬਸ ਆਇਆ ਹੀ ਨਹੀਂ ਗਿਆ।
ਨਹੀਂ, ਟਾਈਮ ਕੀ, ਅਹ, ਸੀਤਿਆ ਵੀ ਸ਼ਾਮਾਂ ਵੇਲੇ ਹੀ ਆ।
ਅੱਛਾ ਅੱਛਾ ਜੀ, ਫਿਰ ਤਾਂ ਠੀਕ।
ਤੇ ਇੰਟਰਲੋਕ ਵੀ ਕੀਤਾ, ਸਾਰਾ ਕੁਝ ਕੀਤਾ। ਵੇਖੋ ਤੁਸੀਂ ਵੀ ਵਧੀਆ ਸੀਤਾ ਤੁਹਾਡਾ।
ਚਲੋ ਕੋਈ ਗੱਲ ਨਹੀਂ ਆਂਟੀ, ਆ ਵੀ ਤੁਸੀਂ ਸੀਤਾ ਆ, ਵਧੀਆ ਸੀਤਾ।
ਇਹ ਵੀ ਸੂਟ ਬਹੁਤ ਸੋਹਣਾ ਹੈ।
ਹਾਂਜੀ, ਇਹ ਵੀ ਤੁਸੀਂ ਪਿਛਲੀ ਤੋਂ ਦੋ ਸਾਲ ਸਾਲ ਦੋ ਪਹਿਲਾਂ ਸੀਤਾ ਸੀਗਾ ਤੁਸੀਂ ਇਹਨੂੰ।
ਹੂੰ ਹੂੰ
ਪਿਛਲੀ ਤੋਂ ਪਿਛਲੀ ਸਰਦੀ ਤੁਹਾਡੇ ਕੋਲ ਮੈਂ ਸਵਾਇਆ ਸੀਗਾ।
ਹਾਂਜੀ।
ਹਾਂਜੀ, ਇਹ ਵੀ ਵਧੀਆ ਸੀਤਾ ਹੋਇਆ।
ਤੇ ਇਹ ਤਾਂ ਵਿੱਚ ਉਹ ਮੂਹਰੀਆਂ ਤੇ ਵੀ ਡਿਜ਼ਾਈਨ ਪਾਇਆ ਆ। ਤੇ ਸਾਰਾ ਕੁਝ ਤੁਸੀਂ ਵੇਖ ਲੈਣਾ, ਘਰ ਵੇਖ ਲੈਣਾ ਜਾ ਕੇ।
ਅੱਛਾ ਅੱਛਾ ਜੀ।
ਪਾਓਗੇ ਤੇ ਵੇ- ਹਾਂ, ਹੁਣੇ ਵੇਖ ਲਓ ਜਾਂ ਘਰ ਵੇਖ ਲੈਣਾ, ਪਾਓਗੇ ਤੇ ਬਾਕੀ ਕੋਈ ਕਮੀ ਹੋਈ ਤੇ ਦੱਸ।
ਅੱਛਾ ਜੀ, ਕੋਈ ਗੱਲ ਨਹੀਂ, ਘਰ ਜਾ ਕੇ ਕੋਈ ਗੱਲ।
ਹਾਂ, ਤੇ ਬਾਕੀ ਦਿਲ ਵਿੱਚ ਏਦਾਂ ਨਹੀਂ ਲਿਆਈਦਾ ਹੁੰਦਾ ਕਿ ਉਹਦਾ ਵਧੀਆ ਤੇ ਕੱਲ ਮੈਂ ਕਹਿਣਾ ਸੀ ਤੁਹਾਨੂੰ ਕਿ ਉਹਦਾ ਵਧੀਆ ਜਾਂ ਉਹਦਾ ਘਟੀਆ, ਕੋਈ ਗੱਲ ਨਹੀਂ।
ਹਾਂ।
ਤੇ ਗਰੀਬਾਂ ਦਾ ਵੀ ਰੱਬ ਹੁੰਦਾ ਤੇ
ਹਾਂਜੀ ਹਾਂਜੀ, ਉਹ ਤਾਂ ਕੋਈ ਕੋਈ ਗੱਲ ਨਹੀਂ ਆਂਟੀ ਜੀ।
ਗਰੀਬ ਵੀ ਰੱਬ ਨੇ ਬਣਾਏ ਨੇ, ਕੋਈ ਗੱਲ ਨਹੀਂ।
ਹਾਂਜੀ।
ਠੰਡ ਦੇ ਵਿੱਚ ਤਾਂ ਸਰ
ਹਾਂਜੀ, ਨਹੀਂ ਬਸ ਮੈਂ ਕਿਹਾ ਚਲੋ ਸੋਹਣੇ ਸੂਟ ਸੀ ਨਾ, ਮੈਂ ਤਾਂ ਕਹਿਣ ਲੱਗ ਗਈ, ਮੈਂ ਕਿਹਾ ਸੋਹਣੇ ਸੀ।
ਹਮ ਨਹੀਂ, ਕੋਈ ਗੱਲ ਨਹੀਂ।
ਹਾਂਜੀ, ਆ ਜੀ।
ਰੱਬ ਨੇ ਗਰਮੀਆਂ ਵੀ ਬਣਾਈਆਂ ਤੇ ਸਰਦੀਆਂ ਵੀ ਬਣਾਈਆਂ, ਤੁਹਾਨੂੰ ਦੇ ਹੀ ਦਿੱਤਾ ਨਾ।
ਹਾਂਜੀ ਹਾਂਜੀ ਹਾਂਜੀ।
ਰੱਬ ਨੇ ਦੇ ਹੀ ਦਿੱਤਾ ਨਾ, ਠੰਡ ਢੱਕ ਹੀ ਦਿੱਤੀ ਹੈ ਨਾ ਤੁਹਾਡੀ।
ਹਾਂਜੀ, ਸਸਤਾ ਹੈ ਮਾੜਾ। ਹਾਂਜੀ ਹਾਂਜੀ, ਇਹ ਤਾਂ ਹੈ।
ਫੇਰ ਏਦਾਂ ਨਹੀਂ ਕਰੀਦਾ ਹੁੰਦਾ।
ਅੱਛਾ ਜੀ।
ਵਧੀਆ ਸੂਟ ਆ ਤੁਹਾਡਾ।
ਠੀਕ ਹੈ।
ਹੂੰ।
ਹੋਰ ਸੁਣਾਓ ਤੁਸੀਂ ਫਿਰ?
ਬਸ ਵਧੀਆ।
ਅੱਛਾ ਜੀ।
ਹਾਂਜੀ, ਵਧੀਆ। ਮੈਂ ਵੀ ਆਹ ਕਰਨ ਲੱਗੀ ਸਾਂ, ਆਹ ਕੀਤਾ ਤੇ ਹੁਣ ਹੋਰ ਕਰਨ ਲੱਗੀ ਸਾਂ ਹੋਰ।
ਆਂਟੀ ਜੀ, ਅੱਗੇ ਤੋਂ ਨੀ ਏਦਾਂ ਕਰਦੀ ਹੈਗੀ। ਪਤਾ ਹੈ, ਸੋਹਣੇ ਬੜੇ ਸੂਟ ਸੀ ਮੈਨੂੰ ਲੱਗੇ, ਮੈਂ ਤਾਂ ਕੀਤਾ ਸੀਗਾ।
ਜਿਹੜਾ ਤੈਨੂੰ ਦੇਣਾ ਨਾ, ਇਸ ਤੋਂ ਵੀ ਸੋਹਣਾ
ਨਹੀਂ ਆਂਟੀ, ਕਿਹੜਾ?
ਪਿਆ ਹੋਇਆ ਘਰੇ, ਮੈਂ ਤੈਨੂੰ ਦੇ ਦਾਂਗੀ।
ਅੱਛਾ ਜੀ, ਕੋਈ ਨਾ ਆਂਟੀ।
ਹਾਂ, ਤੇ ਮੈਂ ਨਾ, ਤੁਸੀਂ ਇਸ ਤਰ੍ਹਾਂ ਕਰੋ, ਦੋ ਮਿੰਟ ਬੈਠੋ ਤੇ ਮੈਂ ਨਾ ਦੋ ਰੀਲਾਂ ਲੈ ਕੇ ਨਾ ਹੁਣੇ ਆਈ।
ਆਂਟੀ ਜਲਦੀ ਆ ਜਿਓ, ਮੈਂ ਜਾਣਾ ਜਲਦੀ।
ਕੋਈ ਗੱਲ ਨੀ, ਮੈਂ ਹੁਣੇ ਆਈ, ਇਹਦੇ ਨਾਲ ਮੈਚ ਨਹੀਂ ਕਰ ਰਹੀ ਹਾਂ ਨਾ, ਫਿਰ ਹਰ ਕਿਸੇ ਤੇ ਭਰੋਸਾ ਵੀ ਨਹੀਂ ਹੁੰਦਾ ਵੀ ਦੁਕਾਨ ਤੇ ਛੱਡ ਕੇ ਜਾਓ।
ਅੱਛਾ ਅੱਛਾ ਜੀ। ਹਾਂਜੀ ਹਾਂਜੀ, ਚਲੋ ਕੋਈ ਨਾ, ਜਾਓ।
ਤੇ ਹੈ ਹਾਂ, ਮੈਂ ਆਈ, ਹੁਣੇ ਆਈ, ਬਸ ਦੋ ਰੀਲਾਂ ਲੈ ਕੇ ਆਈ।
ਹਾਂਜੀ, ਠੀਕ ਹੈ ਆਂਟੀ, ਜਲਦੀ ਆ ਜਿਓ। ਕਿੰਨਾ ਸੋਹਣਾ ਸੂਟ ਹੈ। ਆਂਟੀ ਤੇ ਨਹੀਂ ਆ ਗਏ। ਚਲੋ ਮੈਂ ਕਿਹੜਾ ਓਦਾਂ ਕੁਛ ਚੁੱਕਣ ਲੱਕੜ ਚੁੱਕਣ। ਆਹ ਸੂਟ ਕਿੰਨਾ ਸੋਹਣਾ ਹੈ ਨਾ, ਇਹ ਕਿੰਨਾ ਕੱਢਿਆ ਪਿਆ ਹੈ ਸਾਰਾ। ਆਹ ਕੱਪੜਾ ਲੱਗਦਾ ਹੁਣ, ਆਹ ਵੀ ਕੱਪੜਾ ਬੜਾ ਸੋਹਣਾ। ਹਾਏ, ਮੇਰਾ ਬੜਾ ਦਿਲ ਕਰਦਾ, ਮੇਰਾ ਤਾਂ ਦਿਲ ਕਰਦਾ ਸਾਰੇ ਹੀ ਚੱਕ ਕੇ ਲੈ ਜਾ ਆਂਟੀ ਦੇ ਕੋਲੋਂ ਵੀ ਆਂਟੀ ਮੈਨੂੰ ਦੇ ਦਿਓ। ਹਾਏ, ਆਹ ਕਿੰਨਾ ਸੋਹਣਾ ਕੱਪੜਾ ਹੈ। ਆਂਟੀ ਵੀ ਨਾ ਨਾ ਆ ਜਾ। ਸ਼ਰਟ ਕਿੰਨਾ ਸੋਹਣਾ ਸਿੱਪਿਆ ਇਹਦਾ, ਜੇ ਸ਼ਰਟ ਸਿੱਪਿਆ ਹੋਵੇ। ਕਿੰਨਾ ਵੱਡਾ ਕੱਪੜਾ ਆ ਨਾ। ਹਾਏ, ਕਿੰਨਾ ਮੇਰੇ ਤੇ ਜਚੇਗਾ, ਮੈਂ ਵੇਖਾਂ। ਆਂਟੀ ਨਾ ਆ ਜਾਵੇ। ਲੈ, ਇਹ ਤਾਂ ਮੈਨੂੰ ਪੂਰਾ ਆ ਜਾਵੇ ਨਾ, ਕਿੰਨਾ ਪਿਆਰਾ ਕੱਪੜਾ।
ਆਹ ਕਿੰਨਾ ਸੋਹਣਾ ਸੂਟ। ਹਾਏ, ਆਹ ਕੀ ਵੇਖਾਂ, ਪੈਕ ਕਰਕੇ ਰੱਖਦਾ। ਹਾਂ ਨੀ, ਉਹ ਦਿਲ ਹੋ ਜਿਹਾ। ਆਹ ਕਿੰਨਾ ਸੋਹਣਾ ਕਲਰ। ਮੇਰੇ ਕੋਲ ਇਹੋ ਜਿਹਾ ਹੈ ਹੀ ਕੋਈ ਨਹੀਂ ਕਿਤੇ। ਆਹ ਕਿੰਨਾ ਸੋਹਣਾ। ਹਾਏ ਨੀ, ਆਹ ਤੇ ਵੇਖਿਆ ਹੀ ਨਹੀਂ। ਕਿੰਨਾ ਸੋਹਣਾ ਸੂਟ। ਵੇਖਣਾ ਨਵਾਂ ਕੱਢ ਕੇ। ਹਜੇ ਸੀਪਣ ਵਾਲਾ ਆ। ਕਲਰ ਕਿੰਨਾ ਸੋਹਣਾ ਆ। ਮੇਰਾ ਬੜਾ ਦਿਲ ਕਰਦਾ ਇਹੋ ਜਿਹੇ ਸਵਾਣ ਨੂੰ, ਹਨਾ। ਕੱਪੜਾ ਵੀ ਕਿੰਨਾ, ਇਹ ਤੇ ਕਿਤੇ ਪਾ ਕੇ ਗਏ ਹੋ ਤੇ ਕਿੰਨਾ ਪਿਆਰਾ ਕੱਪੜਾ ਆ। ਮੇਰਾ ਤਾਂ ਸੂਟ ਐਵੇਂ ਹੀ ਆ, ਆਂਟੀ ਕਹਿੰਦੇ ਆ ਵੀ ਤੇਰਾ ਤਾਂ ਸੂਟ ਸੋਹਣਾ ਹੈ, ਪਰ ਮੈਨੂੰ ਨੀ ਨਾ ਸੋਹਣਾ ਲੱਗਦਾ, ਮੈਨੂੰ ਤੇ ਆਹ ਸੋਹਣੇ ਲੱਗਣ ਦੇ। ਅਰੇ ਆਂਟੀ, ਆਹ ਵਾਲੀ ਲੈ ਕਿੰਨੀ ਸੋਹਣੀ ਆ। ਆਂਟੀ ਜਿਹੜਾ ਮੈਨੂੰ ਸੂਟ ਦੇਣਗੇ ਨਾ, ਮੈਂ ਕਹਿਣਾ ਆਂਟੀ ਜੀ ਵਧੀਆ ਜਿਹੀ ਉੱਤੇ ਮੋਤੀਆਂ ਮੋਤੀਆਂ ਵਾਲੀ ਲੈਸ ਲਾਇਓ, ਮੋਤੀ ਮੋਤੀ ਹੈ, ਸੋਹਣੀ ਸੋਹਣੀ ਜਿਹੀ ਲੈਸ, ਹਨਾ। ਕਿੰਨੀਆਂ ਲੈਸਾਂ ਪਈਆਂ ਨੇ, ਤੇ ਇਹਦੇ ਵਿੱਚੋਂ ਕੋਈ ਵਧੀਆ ਜਿਹੀ ਲਾ ਦਿੰਦੇ। ਤੀਹ ਰੁਪਏ ਦੀ ਲੈਸ ਹੈ। ਹਾਂ। ਆ ਡਿਜ਼ਾਈਨ ਬਣਾ ਬਣਾ ਰੱਖੇ ਨੇ, ਆ ਤਾਂ ਸੈਂਪਲ। ਪਤਾ ਨੀ ਕਿਹੜਾ ਚੱਲਦਾ ਜਾ। ਹਾਏ ਆਂਟੀ, ਆ ਗਏ?
ਹਾਂ, ਆ ਗਏ।
ਅੱਛਾ ਜੀ।
ਤੂੰ ਕੀ ਕਰਦੀ ਪਈ ਸੀ?
ਹਾਂਜੀ ਆਂਟੀ, ਕੁਛ ਨਹੀਂ। ਚਲੋ ਠੀਕ ਹੈ ਆਂਟੀ, ਮੈਂ ਚੱਲਦੀ ਹਾਂ ਫਿਰ, ਹੈਂ, ਤੁਸੀਂ ਲੈ ਆਇਓ ਰੀਲਾਂ। ਮਿਲ ਗਿਆ ਰੀਲਾਂ?
ਹਾਂ, ਮਿਲ ਗਿਆ ਜੀ।
ਅੱਛਾ ਜੀ, ਫਿਰ ਮੈਂ ਚੱਲਦੀ ਹਾਂ।
ਹਾਂ, ਜਾਓ। ਫੋਲਾ ਫਲਾਈ ਕੁਛ ਕਰਨ ਡਈ ਸੀ। ਇਹਨੇ ਫੋਲਾ ਫਲਾਈ ਕੀ ਕਰਨੀ ਆ? ਕੁਛ ਨਹੀਂ ਕਰਦੀ ਹੋਣੀ। ਇਹ ਸੂਟ ਹੀ ਵੇਖਦੀ ਹੋਣੀ ਆ, ਆਹ ਵੇਖਦਾ, ਆਹ ਕਿਹਦਾ, ਆਹ ਕਿਹਦਾ। ਚਲੋ ਕੋਈ ਗੱਲ ਨਹੀਂ, ਉੱਥੇ ਕਿਹੜਾ ਕੋਈ ਚੁੱਕ ਕੇ ਲੈ ਕੇ ਆਉਣੀ। ਚਲੋ ਕੋਈ ਲਵੋ, ਆਪਣਾ ਕੰਮ ਕਰੋ, ਕੋਈ ਗੱਲ ਨਹੀਂ। ਇੰਨਾ ਵੀ ਵਿਸ਼ਵਾਸ ਨਹੀਂ ਕਿਸੇ ਤੇ ਕਰਨਾ ਚਾਹੀਦਾ। ਮੈਂ ਤੇ ਵਿਸ਼ਵਾਸ ਕਰਕੇ ਚਲੀ ਗਈ ਆਂ ਰੀਲਾਂ ਲੈਣ, ਤੇ ਉਹਨੇ ਆਉਂਦਿਆਂ ਨੂੰ ਫੋਲਾ ਫਲਾਈ ਲਾਈ ਹੋਈ ਹੈ। ਆਪ ਜਨਾਨੀਆਂ ਵੀ ਬਾਬਾ ਸੂਟਾਂ ਤੋਂ ਰੱਜ ਗਈਆਂ। ਇਹ ਵੀ ਆ, ਮੈਂ ਕਿਹਾ ਚੱਲ ਇੱਕ ਮੈਂ ਦੇ ਦਾਂਗੀ, ਇੱਕ ਸਵਾ ਲੇ, ਤਾਂ ਵੀ ਕਰੀ ਜਾਂਦੀ ਹੈ, ਹਾਏ ਮੇਰੇ ਆਉਂਦਿਆਂ ਨੂੰ ਫੋਲਾ ਫਲਾਈ ਲਾਈ, ਕਿਸੇ ਤੇ ਵਿਸ਼ਵਾਸ ਨਹੀਂ ਕਰਨਾ। ਚਲੋ ਛੱਡੋ, ਆਪਣਾ ਕੰਮ ਕਰੋ। ਰੌਲਾ ਨਹੀਂ ਹੋ, ਮੈਨੂੰ ਨਹੀਂ ਪਤਾ ਕਿ ਆ ਵੀ ਪਤਾ ਨਹੀਂ ਕੀ ਕਰਦੀ ਹੈ। ਛੱਡੋ, ਮੈਂ।
ਉਹਦੇ ਵਿੱਚ ਰੀਲਾਂ ਰੱਖਾਂ।
ਮੇਰਾ ਨਾਮ Paramjeet Kaur ਹੈ ਔਰ ਸਿਲਾਈ ਜੋ ਠੰਡ ਦਾ ਮੌਸਮ ਆ ਰਿਹਾ ਤੇ ਚਲੋ ਗਰੀਬ ਜਾਂ ਅਮੀਰ ਦਿਲ ਦਾ ਤਾਂ ਬਰਾਬਰ ਹੀ ਹੁੰਦਾ ਸਾਰਿਆਂ ਦੇ। ਤੇ ਇੱਕ ਲੇਡੀਜ਼ ਮੇਰੇ ਕੋਲ ਸੂਟ ਸਵਾਉਣ ਆਈ ਹੈ ਤੇ ਦੂਜਿਆਂ ਦੇ ਸੂਟ ਵੇਖ ਕੇ ਤੇ ਉਹਨਾਂ ਨੇ ਬੜਾ ਦਿਲ ਨੂੰ ਸੋਚਿਆ ਕਿ ਉਹਨਾਂ ਦੇ ਵਧੀਆ ਨੇ ਤੇ ਮੇਰਾ ਘਟੀਆ ਆ, ਵੀ ਮੇਰਾ ਸੂਟ ਠੀਕ ਨਹੀਂ ਹੈਗਾ। ਤੇ ਚਲੋ ਗਰੀਬ ਜਾਂ ਅਮੀਰ ਸਾਰੇ ਇੱਕੋ ਜਿਹੇ ਨਹੀਂ ਹੁੰਦਾ, ਬਰਾਬਰ ਬੰਦਾ ਨਹੀਂ ਹੁੰਦਾ। ਤੇ ਮੈਂ ਉਹਨੂੰ ਹੌਸਲਾ ਦਿਲਾਸਾ ਦਿੱਤਾ ਹੈ ਕਿ ਨਹੀਂ, ਤੇਰਾ ਸੂਟ ਸੋਹਣਾ ਹੈ, ਠੀਕ ਹੈ। ਉਹਨਾਂ ਲੋਕਾਂ ਦੇ ਸੂਟ ਵੇਖ ਵੇਖ ਕੇ ਤੇ ਉਹਨੇ ਬੜਾ ਦਿਲ ਨੂੰ ਕੀਤਾ ਵੀ ਮੇਰਾ ਸੂਟ ਚੰਗਾ ਨਹੀਂ ਹੈਗਾ, ਇਹ ਬਹੁਤ ਵਧੀਆ ਨੇ। ਤੇ ਗਰੀਬ ਦੀ ਸਰਦੀ, ਅਮੀਰ ਦੀ ਸਰਦੀ ਜੋ ਵੀ ਹੈ, ਚਲੋ ਮੈਂ ਉਹਨੂੰ ਦਿਲਾਸਾ ਦਿੱਤਾ ਕਿ ਮੈਂ ਚੱਲ ਕੋਈ ਨੀ, ਰੱਬ ਨੇ ਤੈਨੂੰ ਚੜ੍ਹਦੇ ਸਿਆਲ ਸੂਟ ਤੇ ਦੇ ਹੀ ਦਿੱਤਾ ਹੈ, ਗਰਮ ਹੀ ਦਿੱਤਾ ਹੈ। ਸੋ ਇਸ ਤਰ੍ਹਾਂ ਆਪਾਂ ਨੂੰ ਸੋਚਣਾ ਨਹੀਂ ਨਹੀਂ ਚਾਹੀਦਾ, ਕਹਿਣਾ ਨਹੀਂ ਚਾਹੀਦਾ, ਸੋਚਣਾ ਨਹੀਂ ਚਾਹੀਦਾ। ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਕਹਿ ਦਿੱਤਾ ਤੇ ਮੈਂ ਉਹਨਾਂ ਨੂੰ ਦਿਲਾਸਾ ਦਿੱਤਾ ਤੇ ਮੈਂ ਅੱਗੋਂ ਉਹਨਾਂ ਨੂੰ ਇਹ ਵੀ ਕਹਿ ਦਿੱਤਾ ਕਿ ਚਲੋ ਵੀ ਮੇਰੇ ਕੋਲ ਸੂਟ ਪਿਆ ਬਹੁਤ ਵਧੀਆ ਤੇ ਤੁਹਾਨੂੰ ਉਹ ਵੀ ਦੇ ਦਾਂਗੇ, ਤੇ ਇੱਕ ਗਰੀਬ ਬੰਦਾ ਤੇ ਚਲੋ ਆਪਾਂ ਕੋਈ ਗੱਲ ਨਹੀਂ। ਤੇ ਮੈਂ ਉਹਨੂੰ ਲੈਸ ਬਾਰੇ ਵੀ ਉਹਨੇ ਕਹਿਤਾ ਕਿ ਮੈਂ ਲੈਸ ਲੈਣੀ ਆ, ਮੈਂ ਲੈਸ ਲਵਾਉਣੀ ਆ। ਤੇ ਮੈਂ ਕਿਹਾ ਕੋਈ ਨਾ, ਤੁਸੀਂ ਲੈਸ ਲਵਾਓ, ਮੈਂ ਲੈਸ ਦਾ ਵੀ ਕੁਛ ਨਹੀਂ ਹੈ। ਤੇ ਮੈਂ ਕਿਹਾ ਨਹੀਂ, ਤੇ ਚਲੋ ਸਾਨੂੰ ਸੋਚਣਾ ਚਾਹੀਦਾ ਤੇ ਟੇਲਰ ਬਾਰੇ ਵੀ ਸੋਚਣਾ ਚਾਹੀਦਾ ਉਹਨਾਂ ਨੂੰ ਵੀ ਟੇਲਰ ਦਾ ਵੀ ਬਹੁਤ ਔਖਾ ਕੰਮ ਹੁੰਦਾ ਹੈ, ਬਹੁਤ ਜ਼ਿਆਦਾ ਹੀ ਔਖਾ ਹੁੰਦਾ ਹੈ। ਸਾਰਾ ਦਿਨ ਬੈਠਣਾ ਔਰ ਕਿਸੇ ਵੇਲੇ ਤੇ ਤਰਪਾਈਆਂ ਕਰਦਿਆਂ ਕਰਦਿਆਂ ਹੱਥ ਵਿੱਚ ਸੂਈ ਪਿਛਲਾ ਨੱਕਾ ਹੀ ਲੰਘ ਲੰਘ ਜਾਂਦਾ ਔਰ ਬਲੱਡ ਵਗਣ ਲੱਗ ਜਾਂਦਾ। ਤੇ ਜਦ ਅਸੀਂ ਕੱਪੜਾ ਵੀ ਬਹੁਤ ਬਹੁਤ ਮਹਿੰਗਾ ਲੈਂਦੇ ਹਾਂ ਤੇ ਸਾਨੂੰ ਸਿਲਾਈ ਦੀ।